Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੋਢੀ ਹਰਭਜਨ ਸਿੰਘ ਜੀ ਇੱਕ ਵਾਰ ਅੰਮ੍ਰਿਤਸਰ ਵਿਖੇ ਗਏ। ਉਹਨਾਂ ਦਿਨਾਂ ਵਿੱਚ ਉਹਨਾਂ ਦਾ ਇੱਕ ਖਾਸ ਮਿੱਤਰ, ਜੋ ਕਿ ਕਸਟਮ ਅਧਿਕਾਰੀ ਵਿੱਚ ਲੱਗਾ ਹੋਇਆ ਸੀ, ਦਿੱਲੀ ਤੋਂ ਉਹਨਾਂ ਦਾ ਤਬਾਦਲਾ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ ਸੀ। ਜਦੋਂ ਇੱਕ ਦਿਨ ਉਹ ਬਾਜ਼ਾਰ ਵਿੱਚ ਉਹਨਾਂ ਨੂੰ ਮਿਲੇ ਤਾਂ ਬੜੇ ਪ੍ਰਸੰਨ ਹੋਏ। ਤਾਂ ਸੋਢੀ ਹਰਭਜਨ ਸਿੰਘ ਜੀ ਨੇ ਉਹਨਾਂ ਨੂੰ ਪੁੱਛਿਆ, ਕੀ ਤੁਸੀਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਆਏ ਹੋ? ਤਾਂ ਉਹਨਾਂ ਦਾ ਮਿੱਤਰ ਕਹਿਣ ਲੱਗਾ, ਮੈਂ ਦਰਬਾਰ ਸਾਹਿਬ ਕੀ ਕਰਨ ਜਾਣਾ ਹੈ, ਉੱਥੇ ਤਾਂ ਉਹੀ ਜਾਣ ਜੋ ਵੱਢੀ ਲੈਂਦੇ ਹਨ, ਝੂਠ ਬੋਲਦੇ ਹਨ, ਘੱਟ ਤੋਲਦੇ ਹਨ, ਭਾਵ ਆਪਣੇ ਕਰਮ ਬਖਸ਼ਾਉਣ ਲਈ ਕੋਈ ਜਾਂਦਾ ਹੈ, ਮੈਂ ਤਾਂ ਅਜਿਹਾ ਕੋਈ ਕੰਮ ਨਹੀਂ ਕਰਦਾ। ਅਤੇ ਜਦੋਂ ਕਦੀ ਕਿਸੇ ਦਿਨ ਸੋਢੀ ਹਰਭਜਨ ਸਿੰਘ ਜੀ ਉਹਨਾਂ ਦੇ ਘਰ ਵੀ ਜਾਂਦੇ ਸਨ ਅਤੇ ਪਰਮੇਸ਼ਵਰ ਬਾਰੇ ਵਾਰਤਾਲਾਪ ਕਰਦੇ ਸਨ, ਤਾਂ ਉਹਨਾਂ ਦੀ ਪਤਨੀ ਉਹਨਾਂ ਦੀਆਂ ਗੱਲਾਂ ਬੜੇ ਗੌਰ ਨਾਲ ਸੁਣਦੀ ਸੀ। ਪਰ ਉਹਨਾਂ ਦਾ ਮਿੱਤਰ ਗੁਰੂ ਦੀਆਂ ਗੱਲਾਂ ਸੁਣ ਕੇ ਇਹ ਕਹਿਣੋਂ ਨਹੀਂ ਸੀ ਰੁਕਦਾ ਕਿ ਬਹੁਤ ਹੀ ਠੋਸ, ਲਾਭਦਾਇਕ ਅਤੇ ਰਸੀਲੇ ਹੁੰਦੇ ਹਨ, ਪਰ ਜਦੋਂ ਤੁਸੀਂ ਰੱਬ ਨੂੰ ਕਸੋੜ ਦਿੰਦੇ ਹੋ ਤਾਂ ਮੇਰਾ ਮਨ ਖੱਟਾ ਹੋ ਜਾਂਦਾ ਹੈ। ਸਮਾਂ ਲੰਘਦਾ ਗਿਆ। ਜਿਸ ਵਿਅਕਤੀ ਤੋਂ ਉਹਨਾਂ ਦੇ ਮਿੱਤਰ ਨੇ ਅੰਮ੍ਰਿਤਸਰ ਵਿਖੇ ਚਾਰਜ ਲਿਆ ਸੀ, ਉਹ ਵੱਢੀਖੋਰ ਸੀ, ਇਸ ਲਈ ਅਨੁਚਿਤ ਕੰਮ ਕਰਦਾ ਸੀ। ਕਈਆਂ ਕੋਲੋਂ ਪੈਸੇ ਲੈ ਕੇ ਗਲਤ ਪਰਮਿਟ ਦੇ ਦਿੰਦਾ ਸੀ ਅਤੇ ਕਈਆਂ ਨੂੰ ਕਸਟਮ ਹੀ ਨਹੀਂ ਸੀ ਦਿੰਦਾ। ਇਹ ਸਭ ਕੁਝ ਵੇਖ ਕੇ ਸੋਢੀ ਜੀ ਦੇ ਮਿੱਤਰ ਨੇ ਉਸ ਵਿਰੁੱਧ ਇੱਕ ਕੇਸ ਤਿਆਰ ਕਰ ਲਿਆ ਅਤੇ ਕਈਆਂ ਨੂੰ ਮਿਲ ਕੇ ਆਪਣਾ ਕੇਸ ਠੋਸ ਬਣਾਉਣ ਵਾਸਤੇ ਉਹਨਾਂ ਦੀਆਂ ਗਵਾਹੀਆਂ ਵੀ ਲੈ ਲਈਆਂ। ਇਉਂ ਕੇਸ ਦਾ ਪਲੰਦਾ ਤਿਆਰ ਕਰਕੇ ਉੱਚ ਅਧਿਕਾਰੀਆਂ ਪਾਸ ਦਿੱਲੀ ਵਿਖੇ ਭੇਜ ਦਿੱਤਾ। ਜਿਸ ਦੇ ਵਿਰੁੱਧ ਕੇਸ ਸੀ ਉਹ ਵੀ ਦਿੱਲੀ ਆ ਗਿਆ ਅਤੇ ਕਈ ਅਧਿਕਾਰੀਆਂ ਨੂੰ ਮਿਲ ਮਿਲਾ ਕੇ ਆਪਣੇ ਵਿਰੁੱਧ ਹੋਏ ਕੇਸ ਨੂੰ ਖੁਰਦ-ਬੁਰਦ ਕਰਨ ਦੀ ਪੂਰੀ ਵਾਹ ਲਾਉਣ ਲੱਗ ਪਿਆ। ਅਤੇ ਸੋਢੀ ਹਰਭਜਨ ਸਿੰਘ ਜੀ ਦਾ ਮਿੱਤਰ ਉਸ ਵਿਰੁੱਧ ਕੇਸ ਬਣਾਉਣ ਲਈ ਸਾਰਾ ਦਿਨ ਦੌੜ ਭੱਜ ਵਿੱਚ ਲੱਗਾ ਰਹਿੰਦਾ ਸੀ। ਇਸ ਕਰਕੇ ਉਹਨਾਂ ਨੇ ਆਪਣੇ ਕੰਮ ਵੱਲ ਧਿਆਨ ਕੁਝ ਘੱਟ ਦੇ ਦਿੱਤਾ, ਜਿਸ ਦਾ ਸਿੱਟਾ ਇਹ ਹੋਇਆ ਕਿ ਪਹਿਲੇ ਉਸ ਦੀ ਉੱਚ ਅਧਿਕਾਰੀਆਂ ਵੱਲੋਂ ਜਵਾਬ ਤਲਬ ਹੋਈ, ਪਰ ਹਰਭਜਨ ਸਿੰਘ ਜੀ ਦੇ ਦੋਸਤ ਦਾ ਉੱਤਰ ਤਸੱਲੀ ਬਖਸ਼ ਨਾ ਹੋਣ ਕਰਕੇ ਉਹਨਾਂ ਨੂੰ ਉਸ ਦੇ ਅਹੁਦੇ ਤੋਂ ਘਟਾ ਕੇ ਵਾਪਸ ਦਿੱਲੀ ਜਾਣ ਦੇ ਹੁਕਮ ਜਾਰੀ ਹੋ ਗਏ। ਅਤੇ ਜਦੋਂ ਸੋਢੀ ਹਰਭਜਨ ਸਿੰਘ ਜੀ ਆਪਣੇ ਮਿੱਤਰ ਨੂੰ ਮਿਲਣ ਲਈ ਉਹਨਾਂ ਦੇ ਘਰ ਗਏ ਤਾਂ ਬੜੇ ਜੋਸ਼ ਵਿੱਚ ਉਹ ਕਹਿਣ ਲੱਗਾ ਕਿ ਮੈਂ ਹੁਣ ਛੋਟੀ ਕੁਰਸੀ ਤੇ ਜਾ ਕੇ ਨਹੀਂ ਬਹਿਣਾ, ਆਪਣੇ ਖਿਲਾਫ ਹੋਏ ਗਲਤ ਹੁਕਮਾਂ ਵਿਰੁੱਧ ਲੜਾਂਗਾ। ਇਹ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗੇ ਕਿ ਜਿਹੜਾ ਬੰਦਾ ਦੂਜਿਆਂ ਲਈ ਟੋਏ ਪੁੱਟਦਾ ਹੈ, ਕਈ ਵਾਰ ਉਹ ਆਪ ਹੀ ਉਸ ਵਿੱਚ ਡਿੱਗ ਪੈਂਦਾ ਹੈ। ਉਹਨਾਂ ਦੇ ਮਿੱਤਰ ਨੇ 2 ਮਹੀਨੇ ਦੀ ਛੁੱਟੀ ਲਈ ਅਤੇ ਦਿੱਲੀ ਵਿੱਚ ਆ ਗਏ। ਦਿੱਲੀ ਵਿੱਚ ਆ ਕੇ ਕਈ ਅਫਸਰਾਂ ਨੂੰ ਮਿਲ ਕੇ ਸਹਾਇਤਾ ਲਈ ਆਪਣਾ ਕੇਸ ਪੇਸ਼ ਕੀਤਾ, ਪਰ ਦੇਵ ਨੇਤ ਨਾਲ ਕੋਈ ਵੀ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੋਇਆ, ਕਿਉਂਕਿ ਉਸਨੇ ਸੱਚਮੁੱਚ ਹੀ ਆਪਣੀ ਡਿਊਟੀ ਪੂਰੀ ਤਰ੍ਹਾਂ ਨਹੀਂ ਸੀ ਨਿਭਾਈ। ਅਫਸਰਾਂ ਤੋਂ ਚੰਗਾ ਹੁੰਗਾਰਾ ਨਾ ਮਿਲਣ ਕਰਕੇ ਉਹ ਸੰਬੰਧਿਤ ਮੰਤਰੀ ਨੂੰ ਵੀ ਮਿਲਿਆ।
ਅਤੇ ਜਦ ਮੰਤਰੀ ਨੇ ਹੇਠਲੇ ਅਫਸਰਾਂ ਨੂੰ ਬੁਲਾ ਕੇ ਇਸ ਦੇ ਵਿਰੁੱਧ ਕੇਸ ਬਾਰੇ ਪਤਾ ਕੀਤਾ ਤਾਂ ਉਹਨਾਂ ਨੇ ਵੀ ਇਸ ਨੂੰ ਦੋਸ਼ੀ ਠਹਿਰਾਇਆ। ਹਰ ਪਾਸੇ ਕੋਈ ਚਾਰਾ ਚੱਲਦਾ ਨਾ ਦੇਖ ਕੇ ਉਹਨਾਂ ਦੇ ਮਿੱਤਰ ਨੇ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਸੋਚੀ ਅਤੇ ਇੱਕ ਦਿਨ ਉਹਨਾਂ ਦੀ ਕੋਠੀ ਅੱਗੇ ਜਾ ਕੇ ਬੈਠ ਗਿਆ। ਜਦੋਂ ਪ੍ਰਧਾਨ ਮੰਤਰੀ ਜੀ ਕੋਠੀ ਤੋਂ ਦਫ਼ਤਰ ਨੂੰ ਜਾਣ ਲੱਗੇ ਤਾਂ ਉਹਨਾਂ ਦਾ ਮਿੱਤਰ ਭੱਜ ਕੇ ਘਰ ਦੇ ਅੱਗੇ ਲੇਟ ਗਿਆ, ਪਰ ਮੰਤਰੀ ਜੀ ਨੇ ਉਸ ਦੀ ਗੱਲ ਸੁਣਨ ਦੀ ਬਜਾਏ ਸਿਕਿਉਰਿਟੀ ਵਾਲੇ ਨੂੰ ਹੁਕਮ ਦੇ ਦਿੱਤਾ ਕਿ ਇਹ ਸਰਦਾਰ ਪਾਗਲ ਹੋ ਗਿਆ ਹੈ, ਇਸ ਨੂੰ ਪਾਗਲਖਾਨੇ ਪਹੁੰਚਾ ਦਿਓ। ਹੁਣ ਥਾਣੇਦਾਰ ਨੇ ਉਸ ਨੂੰ ਪਕੜ ਲਿਆ ਅਤੇ ਲੱਗਾ ਪਾਗਲਖਾਨੇ ਵਿੱਚ ਲਿਜਾਣ। ਇਸ ਤਰ੍ਹਾਂ ਉਹਨਾਂ ਦੇ ਮਿੱਤਰ ਨੇ ਬੜੇ ਤਰਲੇ ਮਿੰਨਤਾਂ ਕੀਤੀਆਂ, ਪਰ ਉਸਨੇ ਕੋਈ ਨਾ ਸੁਣੀ। ਅਖੀਰ ਸੋਢੀ ਹਰਭਜਨ ਸਿੰਘ ਦੇ ਮਿੱਤਰ ਨੇ ਪੈਸੇ ਦੇ ਕੇ ਆਪਣੀ ਜਾਨ ਛੁਡਾਈ। ਇਸ ਤਰ੍ਹਾਂ ਹਰ ਪਾਸਿਓਂ ਨਿਰਾਸ਼ ਹੋ ਕੇ ਉਸਨੇ ਸੋਢੀ ਹਰਭਜਨ ਸਿੰਘ ਜੀ ਨੂੰ ਚਿੱਠੀ ਲਿਖੀ, ਜਿਸ ਵਿੱਚ ਸਾਰਾ ਹਾਲ ਦੱਸਿਆ ਅਤੇ ਨਾਲ ਹੀ ਬੇਨਤੀ ਕੀਤੀ ਕਿ ਜਦੋਂ ਤੁਸੀਂ ਸਾਡੇ ਘਰ ਆਇਆ ਕਰਦੇ ਸੀ ਤਾਂ ਰੱਬ ਦੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਉਹ ਸ਼ਕਤੀਵਾਨ ਹੈ, ਅਸੰਭਵ ਗੱਲ ਨੂੰ ਸੰਭਵ ਬਣਾ ਸਕਦਾ ਹੈ, ਕੀ ਉਹ ਮੇਰੀ ਇਸ ਸਮੇਂ ਸਹਾਇਤਾ ਕਰ ਦੇਵੇਗਾ? ਉਸ ਚਿੱਠੀ ਦੇ ਉੱਤਰ ਵਿੱਚ ਹਰਭਜਨ ਸਿੰਘ ਜੀ ਨੇ ਉਸ ਨੂੰ ਧੀਰਜ ਦਿੱਤਾ ਅਤੇ ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਏ ਹਮਾਰੀ ਵਾਲੇ ਸ਼ਬਦ ਨੂੰ 108 ਵਾਰ ਹਰ ਰੋਜ਼ ਵਿਧੀ ਸਹਿਤ ਪਾਠ ਕਰਨ ਲਈ ਸਲਾਹ ਦਿੱਤੀ। ਮਰਦਾ ਕੀ ਨਾ ਕਰਦਾ ਦੇ ਅਖਾਣ ਅਨੁਸਾਰ ਜਦੋਂ ਉਹਨਾਂ ਦੇ ਮਿੱਤਰ ਨੇ ਇਸ ਸ਼ਬਦ ਦਾ ਪਾਠ ਆਰੰਭ ਕੀਤਾ ਅਤੇ ਕੁਝ ਨਤੀਜਾ ਨਾ ਮਿਲਣ ਕਰਕੇ 2 ਮਹੀਨੇ ਬਾਅਦ ਉਸਨੇ ਵਾਪਸ ਚਿੱਠੀ ਲਿਖੀ ਕਿ ਮੈਨੂੰ ਤਾਂ ਬੜੀ ਉਮੀਦ ਸੀ ਤੁਹਾਡਾ ਰੱਬ ਮੇਰੀ ਸਹਾਇਤਾ ਕਰੇਗਾ, ਪਰ ਹੁਣ ਮੈਨੂੰ ਮਾਲੂਮ ਹੁੰਦਾ ਹੈ ਇੱਥੇ ਤਾਂ ਤੁਹਾਡਾ ਰੱਬ ਵੀ ਫੇਲ ਹੋ ਗਿਆ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਦੀ ਚਿੱਠੀ ਦੇ ਜਵਾਬ ਵਿੱਚ ਸੋਢੀ ਹਰਭਜਨ ਸਿੰਘ ਜੀ ਨੇ ਲਿਖਿਆ ਕਿ ਮੈਂ ਤੁਹਾਡੀ ਕਾਹਲੀ ਨੂੰ ਮੰਨਦਾ ਹਾਂ, ਪਰ ਕਾਹਲੀ ਨੂੰ ਵੀ ਕੁਝ ਸਮਾਂ ਲੱਗਦਾ ਹੈ। ਯਾਦ ਰੱਖਣਾ ਕਿ ਰੋਮ ਸ਼ਹਿਰ ਇੱਕ ਦਿਨ ਵਿੱਚ ਨਹੀਂ ਸੀ ਬਣਿਆ। ਧੀਰਜ ਰੱਖੋ, ਰੱਬ ਤੁਹਾਡੀ ਸਹਾਇਤਾ ਜ਼ਰੂਰ ਕਰੇਗਾ। ਅਤੇ ਸੱਚਮੁੱਚ ਹੀ ਇੱਕ ਦਿਨ ਐਸੀ ਖੇਡ ਵਰਕੀ ਕਿ ਚੌਥੇ ਦਿਨ ਹੀ ਉਸ ਦਾ ਦੁਬਾਰਾ ਖਤ ਆਇਆ, ਜਿਸ ਵਿੱਚ ਲਿਖਿਆ ਸੀ ਕਿ ਮੈਂ ਤੁਹਾਡਾ ਖਤ ਪੜ੍ਹਦਾ ਹੀ ਪਿਆ ਸੀ ਕਿ ਮੇਰੀ ਦੁਬਾਰਾ ਤਰੱਕੀ ਦੇ ਹੁਕਮ ਮੈਨੂੰ ਮਿਲ ਗਏ ਹਨ ਅਤੇ ਹੁਣ ਮੇਰੀ ਨਿਯੁਕਤੀ ਮਦਰਾਸ ਵਿਖੇ ਹੋ ਗਈ ਹੈ। ਅਗਲੀ ਚਿੱਠੀ ਮੈਂ ਤੁਹਾਨੂੰ ਉੱਥੇ ਜਾ ਕੇ ਹੀ ਲਿਖਾਂਗਾ। ਲਗਭਗ ਇੱਕ ਮਹੀਨੇ ਪਿੱਛੋਂ ਮਦਰਾਸ ਤੋਂ ਉਸ ਦੀ ਚਿੱਠੀ ਆਈ, ਜਿਸ ਵਿੱਚ ਉਸਨੇ ਲਿਖਿਆ ਸੀ, ਮੈਨੂੰ ਹੁਣ ਪੂਰਾ ਯਕੀਨ ਹੋ ਗਿਆ ਹੈ ਕਿ ਵਾਹਿਗੁਰੂ ਮੇਰੇ ਵਰਗੇ ਨਾਸਤਕਾਂ ਦੇ ਵੀ ਕੰਮ ਸਵਾਰ ਦਿੰਦਾ ਹੈ ਅਤੇ ਵਾਕਿਆ ਹੀ ਉਹ ਸਰਬ ਸ਼ਕਤੀਮਾਨ ਹੈ, ਕਿਉਂਕਿ ਜਿਹੜਾ ਕੰਮ ਪ੍ਰਧਾਨ ਮੰਤਰੀ ਵੀ ਕਰਨ ਨੂੰ ਤਿਆਰ ਨਹੀਂ ਸੀ, ਉਹ ਅਸੰਭਵ ਕੰਮ ਗੁਰੂ ਦੇ ਸ਼ਬਦ ਦੀ ਕਲਾ ਨੇ ਕਰ ਦਿਖਾਇਆ ਹੈ। ਹੁਣ ਮੈਂ ਰੋਜ਼ ਨਿਤਨੇਮ ਕਰਦਾ ਹਾਂ ਅਤੇ ਗੁਰਦੁਆਰੇ ਵੀ ਜਾਣ ਦਾ ਯਤਨ ਕਰਦਾ ਹਾਂ, ਪਰ ਇੱਥੇ ਮੁਸ਼ਕਿਲ ਇਹ ਹੈ ਕਿ ਨੇੜੇ ਤੋਂ ਨੇੜੇ ਗੁਰਦੁਆਰਾ ਵੀ ਮੇਰੇ ਘਰ ਤੋਂ 12 ਮੀਲ ਦੀ ਵਿੱਥ ਤੇ ਹੈ। ਇਸ ਲਈ ਮੈਨੂੰ ਸੁਝਾਅ ਦਿਓ ਕਿ ਮੈਂ ਹੁਣ ਕੀ ਕਰਾਂ ਜਿਸ ਨਾਲ ਮੇਰਾ ਨੇਮ ਨਿਭਦਾ ਰਹੇ। ਇਸ ਚਿੱਠੀ ਦੇ ਉੱਤਰ ਵਿੱਚ ਸੋਢੀ ਹਰਭਜਨ ਸਿੰਘ ਜੀ ਨੇ ਲਿਖਿਆ, "Search and you will find, knock and it will be open." ਭਾਵ ਜਦੋਂ ਤੁਸੀਂ ਢੂੰਡ ਕਰੋਗੇ ਤਾਂ ਤੁਹਾਨੂੰ ਜ਼ਰੂਰ ਲੱਭ ਪਵੇਗਾ, ਦਰਵਾਜ਼ਾ ਖੜਕਾਓ ਤਾਂ ਖੁੱਲ੍ਹ ਵੀ ਜਾਵੇਗਾ। ਇਸ ਚਿੱਠੀ ਦੇ ਜਵਾਬ ਵਿੱਚ ਉਸਨੇ ਲਿਖਿਆ ਕਿ ਜਿਸ ਦਿਨ ਤੁਹਾਡੀ ਚਿੱਠੀ ਪ੍ਰਾਪਤ ਹੋਈ, ਉਸ ਦਿਨ ਮੈਂ ਇੱਕ ਸਮੁੰਦਰੀ ਜਹਾਜ਼ ਕੰਢੇ ਲੱਗਾ ਸੀ ਅਤੇ ਉੱਥੇ ਸਮਾਨ ਸੰਬੰਧੀ ਕਸਟਮ ਆਦਿ ਦੇ ਕੰਮ ਵਿੱਚ ਰੁੱਝੇ ਰਹਿਣ ਕਾਰਨ ਦਫ਼ਤਰ ਵਿੱਚ ਤੁਹਾਡੀ ਚਿੱਠੀ ਪੜ੍ਹਨ ਦਾ ਸਮਾਂ ਨਾ ਮਿਲ ਸਕਿਆ ਅਤੇ ਚਪੜਾਸੀ ਨੂੰ ਕਹਿ ਕੇ ਦਿਨ ਭਰ ਦੀ ਸਾਰੀ ਡਾਕ ਘਰ ਮੰਗਵਾ ਲਈ ਅਤੇ ਰਾਤ ਨੂੰ ਪ੍ਰਸ਼ਾਦ ਛਕਣ ਤੋਂ ਉਪਰੰਤ ਦਿਨ ਭਰ ਦੀ ਡਾਕ ਦੇਖਣ ਲੱਗਿਆਂ ਰਾਤ ਦੇ 12 ਵੱਜ ਚੁੱਕੇ ਸਨ, ਜਦੋਂ ਤੁਹਾਡੀ ਚਿੱਠੀ ਡਾਕ ਵਿੱਚੋਂ ਮਿਲੀ, ਜਿਸ ਨੂੰ ਪੜ੍ਹ ਕੇ ਮੇਰੇ ਦਿਮਾਗ ਵਿੱਚ ਅਜਿਹਾ ਜਾਦੂ ਫਿਰਿਆ ਕਿ ਮੈਂ ਬਾਹਰ ਨੂੰ ਤੁਰ ਪਿਆ। ਮੈਂ ਮੂਰਖ ਸਾਂ ਜੋ ਕਿ ਮਦਰਾਸ ਵਰਗੇ ਸ਼ਹਿਰ ਵਿੱਚ ਰਾਤ ਦੇ 12 ਵਜੇ ਗੁਰਦੁਆਰਾ ਢੂੰਡਣ ਵਾਸਤੇ ਚੱਲ ਪਿਆ, ਪਰ ਤੁਹਾਡੇ ਸ਼ਬਦਾਂ ਨਾਲ ਐਸੀ ਧੁਨ ਲੱਗੀ ਕਿ ਉਸੇ ਧੁਨ ਵਿੱਚ ਹੀ ਮੈਂ ਤੁਰਦਾ ਤੁਰਦਾ ਸਮੁੰਦਰ ਦੇ ਕੰਢੇ ਪਹੁੰਚ ਗਿਆ ਅਤੇ ਬੀਚ ਤੇ ਜਾ ਕੇ ਤੁਹਾਡੇ ਲਿਖੇ ਹੋਏ ਸ਼ਬਦ ਨੂੰ ਦੁਹਰਾਉਂਦਾ ਰਹਾ, "Search and you will find, knock and it will open." ਇਸੇ ਲਗਨ ਵਿੱਚ ਹੀ ਖੇਡ ਵਰਤ ਗਈ ਕਿ ਅਚਾਨਕ ਕਿਸੇ ਵਿਅਕਤੀ ਨੇ, ਜਿਸ ਦੇ ਬਸਤਰ ਸਫੈਦ ਸਨ ਅਤੇ ਦਾੜ੍ਹਾ ਵੀ ਚਿੱਟਾ ਸੀ ਅਤੇ ਅੱਖਾਂ ਵਿੱਚ ਚਮਕ ਸੀ, ਪਿਛਲੇ ਪਾਸਿਓਂ ਮੇਰੇ ਤੇ ਹੱਥ ਰੱਖਿਆ ਅਤੇ ਪੁੱਛਿਆ, "ਕਾਕਾ, ਗੁਰਦੁਆਰਾ ਢੂੰਡਦਾ ਹੈ? ਕੀ ਗੁਰਦੁਆਰੇ ਸਮੁੰਦਰ ਦੇ ਕੰਢੇ ਤੇ ਬਣੇ ਹੁੰਦੇ ਹਨ? ਆ ਤੈਨੂੰ ਗੁਰਦੁਆਰੇ ਲੈ ਚੱਲਦਾ ਹਾਂ।" ਉਹਨਾਂ ਦੇ ਹੱਥ ਰੱਖਦਿਆਂ ਹੀ ਮੇਰਾ ਸਰੀਰ ਕੰਬ ਗਿਆ। ਉਹਨਾਂ ਦੇ ਮਿੱਤਰ ਅੱਗੇ ਲਿਖਦੇ ਹਨ ਕਿ ਇੱਕ ਬਿਜਲੀ ਵਾਂਗ ਲਹਿਰ ਜਿਹੀ ਮੇਰੇ ਸਰੀਰ ਵਿੱਚ ਦੌੜ ਗਈ। ਇਹ ਕਹਿ ਕੇ ਉਹ ਬਾਬਾ ਜੀ ਅੱਗੇ ਅੱਗੇ ਅਤੇ ਮੈਂ ਉਹਨਾਂ ਦੇ ਪਿੱਛੇ ਪਿੱਛੇ ਤੁਰਦਾ ਗਿਆ। ਮੈਨੂੰ ਸਮਝ ਨਹੀਂ ਸੀ ਪੈ ਰਹੀ ਕਿ ਇਹ ਬਜ਼ੁਰਗ ਕੌਣ ਹੋ ਸਕਦੇ ਹਨ ਅਤੇ ਇਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ ਕਿ ਮੈਂ ਗੁਰਦੁਆਰਾ ਢੂੰਡ ਰਿਹਾ ਹਾਂ, ਪਰ ਉਹਨਾਂ ਦਾ ਐਸਾ ਪ੍ਰਭਾਵ ਸੀ ਕਿ ਮੈਂ ਪੁੱਛਣ ਦੀ ਹਿੰਮਤ ਹੀ ਨਾ ਕਰ ਸਕਿਆ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ ਮੈਂ ਗੁਰਦੁਆਰਾ ਢੂੰਡ ਰਿਹਾ ਹਾਂ। 4 ਕੁ ਮੀਲ ਤੁਰਨ ਤੋਂ ਬਾਅਦ ਉਹ ਮੈਨੂੰ ਮੇਰੇ ਘਰ ਦੇ ਕੋਲ ਲੈ ਆਏ ਅਤੇ ਕਹਿਣ ਲੱਗੇ ਕਿ ਇਹ ਤੁਹਾਡਾ ਘਰ ਹੈ, ਇਸ ਤੋਂ ਜੋ ਚੌਥੇ ਨੰਬਰ ਦਾ ਘਰ ਹੈ ਉਸ ਦਾ ਦਰਵਾਜ਼ਾ ਖੜਕਾਓ। ਸੋਢੀ ਹਰਭਜਨ ਸਿੰਘ ਜੀ ਦੇ ਮਿੱਤਰ ਅੱਗੇ ਲਿਖਦੇ ਹਨ ਕਿ ਮੈਂ ਉਹਨਾਂ ਦਾ ਹੁਕਮ ਮੰਨ ਕੇ ਦਰਵਾਜ਼ਾ ਖੜਕਾਇਆ ਅਤੇ ਉਹ ਦਰਵਾਜ਼ਾ ਵੀ ਖੁੱਲ੍ਹ ਗਿਆ ਅਤੇ ਕੀ ਵੇਖਿਆ ਕਿ ਇੱਕ ਸਿੰਧੀ ਵੀਰ ਅਤੇ ਉਹਨਾਂ ਦੀ ਸੁਪਤਨੀ ਸਵੇਰ ਦੇ 4 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਹੀ ਹਟੇ ਸਨ। ਮੇਰੇ ਨਾਲ ਆਏ ਬਜ਼ੁਰਗ ਬਾਬਾ ਜੀ ਨੇ ਉਹਨਾਂ ਨੂੰ ਕਿਹਾ, "ਭਾਈ, ਇਹ ਕਾਕਾ ਦਿੱਲੀ ਤੋਂ ਬਦਲ ਕੇ ਇੱਥੇ ਆਇਆ ਹੈ, ਅਤੇ ਇਹ ਹਰ ਰੋਜ਼ ਸਵੇਰੇ ਤੁਹਾਡੇ ਘਰ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ ਕਰੇਗਾ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਬਾਬਾ ਜੀ ਦੇ ਇਹ ਬਚਨ ਸੁਣ ਕੇ ਉਹਨਾਂ ਸਿੰਧੀਆਂ ਨੇ ਉੱਤਰ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਸਗੋਂ ਸਾਡੇ ਧੰਨ ਭਾਗ ਹੋਣਗੇ। ਅਤੇ ਨਾਲ ਹੀ ਉਹਨਾਂ ਨੇ ਬੇਨਤੀ ਕੀਤੀ ਕਿ ਆਓ ਅੰਦਰ ਰਲ ਕੇ ਕੀਰਤਨ ਕਰੀਏ। ਅੰਦਰ ਜਾ ਕੇ ਸੋਢੀ ਹਰਭਜਨ ਸਿੰਘ ਜੀ ਦੇ ਮਿੱਤਰ ਨੇ ਸਿੰਧੀ ਵੀਰ ਨੂੰ ਕਿਹਾ ਕਿ ਬਾਬਾ ਜੀ ਨੂੰ ਵੀ ਬਾਹਰੋਂ ਬੁਲਾ ਲਿਆਓ, ਜਿਸ ਤੇ ਉਹ ਕਹਿਣ ਲੱਗੇ ਕਿ ਉਹ ਤੁਹਾਡੇ ਪਿਤਾ ਜੀ ਹਨ? ਤਾਂ ਸੋਢੀ ਹਰਭਜਨ ਸਿੰਘ ਜੀ ਨੇ ਉੱਤਰ ਵਿੱਚ ਨਾ ਕਹਿ ਦਿੱਤੀ ਅਤੇ ਕਿਹਾ ਕਿ ਮੈਂ ਤਾਂ ਸੋਚਿਆ ਸੀ ਉਹ ਤੁਹਾਡੇ ਕੁਝ ਲੱਗਦੇ ਹਨ, ਤੁਹਾਡੇ ਕੁਝ ਜਾਣੂ ਹਨ। ਇਹ ਸੁਣ ਕੇ ਸਿੰਧਣ ਬੀਬੀ ਕਹਿਣ ਲੱਗੀ, ਕਿਤੇ ਉਹ ਗੁਰੂ ਨਾਨਕ ਦੇਵ ਜੀ ਆਪ ਹੀ ਤਾਂ ਨਹੀਂ ਸਨ? ਉਹ ਸਾਡੇ ਘਰ ਆਏ ਅਤੇ ਅਸੀਂ ਉਹਨਾਂ ਦੇ ਚਰਨਾਂ ਤੇ ਮੱਥਾ ਵੀ ਨਹੀਂ ਟੇਕਿਆ, ਉਹਨਾਂ ਦੀ ਸੇਵਾ ਵੀ ਨਹੀਂ ਕੀਤੀ। ਲਾਹਨਤ ਹੈ ਸਾਡੇ ਦੋਨਾਂ ਤੇ। ਪਰ ਸਿੰਧੀ ਵੀਰ ਕਹਿਣ ਲੱਗਾ ਕਿ ਫਿਕਰ ਨਾ ਕਰੋ, ਉਹ ਨੇੜੇ ਹੀ ਹੋਣਗੇ, ਅਸੀਂ ਉਹਨਾਂ ਨੂੰ ਲੱਭ ਕੇ ਲਿਆਉਂਦੇ ਹਾਂ। ਇਹ ਕਹਿ ਕੇ ਉਹਨਾਂ ਨੇ ਗੈਰੇਜ ਵਿੱਚੋਂ ਕਾਰ ਕੱਢੀ ਅਤੇ ਸਟਾਰਟ ਕਰਕੇ ਅਸੀਂ ਤਿੰਨੇ ਜਾਣੇ ਬਾਬਾ ਜੀ ਨੂੰ ਲੱਭਣ ਵਾਸਤੇ ਬਾਜ਼ਾਰ ਵਿੱਚ ਘੁੰਮਦੇ ਗਏ, ਪਰ ਉਹ ਅਗੰਮੀ ਰੂਹ ਹੋਣ ਕਾਰਨ ਗਾਇਬ ਹੋ ਚੁੱਕੇ ਸਨ। ਅਖੀਰ 55 ਮੀਲ ਦਾ ਸਫ਼ਰ ਤੈਅ ਕਰਕੇ ਨਿਰਾਸ਼ਤਾ ਨਾਲ ਸਾਨੂੰ ਆਪਣੇ ਘਰ ਵਾਪਸ ਮੁੜਨਾ ਪਿਆ। ਇਸ ਸਾਖੀ ਤੋਂ ਇਹੀ ਸੇਧ ਹੈ ਕਿ ਗੁਰੂ ਬਾਬਾ ਜੀ ਹਾਜ਼ਰ ਨਾਜ਼ਰ ਹਨ। ਕੇਵਲ ਲੋੜ ਹੈ ਸਾਨੂੰ ਆਪਣੇ ਅੰਦਰ ਉਹਨਾਂ ਪ੍ਰਤੀ ਲਗਨ, ਧੁਨ ਅਤੇ ਖਿੱਚ ਪੈਦਾ ਕਰਨ ਦੀ। ਜਿਵੇਂ ਕਿ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਲਿਖਿਆ ਹੈ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਕਰ ਆਰਾਮ ਨਹੀਂ ਬਹਿੰਦੇ, ਨੇਹੁ ਨਾਲ ਨੈਣਾ ਕੀ ਨਿੰਦਰੀ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲਗੀ ਲਈ ਜਾਂਦੀ ਹੈ ਤੋਰ ਅਨੰਤ ਉਹਨਾਂ ਦੀ, ਵਸਲੋਂ ਉਰੇ ਮਕਾਮ ਨਾ ਕੋਈ, ਸੋ ਚਾਲ ਪਏ ਨਿਤ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।